ਮੇਰਾ 2000 'ਚ ਮੈਰਿਜ ਹੋਈ ਸੀ ਜੀ ਤੇ 10ਵੀਂ ਕਰ ਰਹੀ ਸੀ ਮੈਂ ਉਦੋਂ ਜਦੋਂ ਮੈਰਿਜ ਹੋਈ ਹੈ ਮੇਰੀ। ਉਸ ਤੋਂ ਬਾਅਦ ਫਿਰ ਚਲੋ ਘਰ ਦੇ ਘਰੇਲੂ ਕੰਮਾਂ 'ਚ ਬਿਜ਼ੀ ਹੋ ਗਏ ਤੇ ਉਸ ਤੋਂ ਬਾਅਦ ਜਦੋਂ ਵਰਕ ਮਤਲਬ ਕਿ ਘਰੇ ਨਹੀਂ ਸਰਕਲ ਰੁੜਿਆ ਤਾਂ ਮੈਨੂੰ ਵੀ ਵਰਕ ਕਰਨਾ ਪਿਆ ਨਾਲ। ਫਿਰ ਮੈਂ ਪਹਿਲਾਂ ਪੈਟਰੋਲ ਪੰਪ 'ਤੇ ਜੋਬ ਕੀਤੀ, ਫਿਰ ਉਸ ਤੋਂ ਬਾਅਦ ਮੈਂ ਮੈਨੇਜਰੀ 'ਚ ਕੀਤੀ ਹੈ ਜਾ ਕੇ ਰਾਇਲ ਕਿੰਗ ਰੈਸਟੋਰੈਂਟ 'ਚ ਜੀ। ਫਿਰ ਉਸ ਤੋਂ ਬਾਅਦ ਮੇਰੇ ਹਸਬੈਂਡ ਫੋਰਮੈਨੀ 'ਚ ਕੰਮ ਕਰ ਰਹੇ ਸੀ। ਫਿਰ ਮੈਂ ਸੋਚਿਆ ਵੀ ਆਪਣਾ ਪ੍ਰੋਜੈਕਟ ਕਿਉਂ ਨਾ ਲਾਈਏ। ਫਿਰ ਅਸੀਂ ਜੀ ਬਾਇਓਮਾਸ ਦਾ ਕੰਮ ਸਟਾਰਟ ਕੀਤਾ। ਫਿਰ ਮੈਂ ਇਹਨੂੰ ਪਰਾਲੀ ਨੂੰ ਲੈ ਕੇ ਕੁਤਰ ਕੇ ਇਹਨੂੰ ਤੇ ਇਹਦੇ ਵਿੱਚ ਮੈਲੀ ਦੇ ਵਿੱਚ ਪਾਉਂਦੇ ਹਾਂ ਅਸੀਂ ਲਿਆ ਕੇ ਤੇ ਇਹਨੂੰ ਬਾਇਓਮਾਸ ਨੂੰ ਬਣਾ ਕੇ NTPC 'ਚ, ਪਲਾਂਟਾਂ 'ਚ, ਜਿਵੇਂ ਬਾਇਓਮਾਸ ਇਹ ਕੋਲੇ ਦੀ ਥਾਂ ਕੰਮ ਕਰ ਰਿਹਾ ਇਹ, ਤੇ ਇਸ ਨੂੰ ਅਸੀਂ ਸੇਲ ਕਰਦੇ ਹਾਂ ਜੀ। ਉਸ ਦੇ ਵਿੱਚ ਖਰਚ ਖੁਰਚ ਕੱਢ ਕੇ 3-4 ਲੱਖ ਰੁਪਇਆ ਮਤਲਬ ਕਿ ਦੇ ਰਹੀ ਹੈ ਮੈਨੂੰ ਫੈਕਟਰੀ ਜੀ। ਇਹ ਅਸੀਂ ਪਰਾਲੀ ਖਰੀਦ ਕੇ ਇਹਦਾ ਕੁਤਰਾ ਕਰ ਲੈਂਦੇ ਹਾਂ, ਫਿਰ ਇਹਨੂੰ ਅਸੀਂ ਉਸੀ ਮੈਲੀ ਦੇ ਵਿੱਚ ਮਿਕਸ ਕਰ ਲੈਂਦੇ ਹਾਂ, ਜਿਵੇਂ ਗੰਨੇ ਦੀ ਪੱਤੀ ਹੋ ਗਈ, ਪਰਾਲੀ ਹੋ ਗਈ, ਇਸ ਨੂੰ ਇਸ ਦੇ ਵਿੱਚ ਯੂਜ਼ ਕੀਤਾ ਜਾਂਦਾ।
ਹਰਪ੍ਰੀਤ ਆਪਣੇ ਯੂਨਿਟ ਵਿੱਚ ਹਰ ਨਿੱਕੀ ਵੱਡੀ ਪ੍ਰਕਿਰਿਆ ਵਿੱਚ ਮੋਹਰੀ ਰੋਲ ਨਿਭਾਉਂਦੇ ਨੇ।
ਪਰਾਲੀ ਵੇਸਟਿੰਗ ਹੋ ਗਈ, ਜਿਵੇਂ ਵੇਸਟ 'ਚ ਆ ਗਿਆ, ਗੋਬਰ ਵੀ ਵੇਸਟ 'ਚ ਆ ਗਿਆ, ਗੰਨੇ ਦੀ ਮੈਲੀ ਹੈ ਜਿਹੜੀ ਸ਼ੂਗਰ ਮਿੱਲ 'ਚੋਂ ਬਣ ਕੇ ਆ ਰਹੀ, ਜਿੱਥੇ ਚੀਨੀ ਬਣ ਰਹੀ ਹੈ, ਉਹਨਾਂ ਦੀ ਵੀ ਇਹ ਵੇਸਟਿੰਗ ਆ, ਉਹ ਵੇਸਟਿੰਗ 'ਚ ਬਾਹਰ ਸਿੱਟ ਦਿੰਦੇ ਨੇ ਆਹ ਸਮਾਨ। ਅਸੀਂ ਇਹਨੂੰ ਵੇਸਟਿੰਗ ਨੂੰ ਲੈ ਕੇ ਸਾਰੀ ਨੂੰ ਇਹਦਾ ਮਤਲਬ ਕਿ ਇੱਕ ਕੋਲਾ ਬਣਾਤਿਆ ਜੀ। ਹੁਣ ਪਹਿਲਾਂ ਸੁਕਾਇਆ ਜਾਂਦਾ, ਮੋਇਸਚਰ ਹੁੰਦਾ ਇਹਦੇ ਵਿੱਚ, ਮੋਇਸਚਰ ਨੂੰ ਪਹਿਲਾਂ ਕੰਮ ਕਰਦੇ ਹਾਂ ਅਸੀਂ, ਕੰਮ ਕਰਕੇ ਮੋਇਸਚਰ ਨੂੰ ਫੇਰ ਜਾ ਕੇ ਇਹਨੂੰ ਮਸ਼ੀਨ ਦੇ ਵਿੱਚ ਪਾਉਂਦੇ ਹਾਂ, ਮਸ਼ੀਨ ਦੇ ਵਿੱਚ ਪਾ ਕੇ ਫੇਰ ਨਿਕਲਦਾ ਜੀ ਮਾਲ ਇਹ, ਫਿਰ ਸੁੱਕਾ ਮਾਲ ਤਿਆਰ ਕਰਨਾ ਪੈਂਦਾ ਜੀ ਇਹ ਪਹਿਲਾਂ।
ਸੰਗਰੂਰ ਦੇ ਜ਼ਿਲ੍ਹਾ ਪ੍ਰਦੂਸ਼ਣ ਵਿਭਾਗ ਦੇ ਮੁਖੀ ਗੁਨੀਤ ਸੇਠੀ ਨੇ ਦੱਸਿਆ, ਸੂਬਾ ਅਤੇ ਕੇਂਦਰ ਸਰਕਾਰਾਂ ਵੱਲੋਂ ਅਜਿਹੇ ਯੂਨਿਟਾਂ ਨੂੰ ਉਤਸ਼ਾਹਿਤ ਕਰਨ ਲਈ ਸਬਸਿਡੀ ਵੀ ਦਿੱਤੀ ਜਾਂਦੀ ਹੈ।
ਇਹ ਜੀ ਜਿਹੜੇ ਪਰਾਲੀ ਤੋਂ ਤੇ ਹੋਰ ਜਿਹੜੀ ਪਰਾਲੀ ਦੇ ਨਾਲ ਬਾਈਂਡਿੰਗ ਕਰਨ ਵਾਲੇ ਸਬਸਟਾਂਸ ਹੈ, ਜਿਵੇਂ ਗੰਨੇ ਦੀ ਪੱਤੀ ਹੋ ਗਈ ਤੇ ਆਪਣਾ ਪ੍ਰੈਸ ਮਡ ਹੋ ਗਿਆ ਜਾਂ ਮੇਜ਼ ਦਾ ਕੋਈ ਰਹਿੰਦ ਖੂੰਹਦ ਹੋ ਗਿਆ, ਉਹਦੇ ਤੋਂ ਪੈਲਟ ਬਣਦੇ ਆ ਜੀ। ਜਿਹੜੇ ਪੈਲਟ ਹੈ ਉਹ ਬੋਇਲਰ ਦੇ ਵਿੱਚ ਜਾਂ ਭੱਠੀਆਂ ਦੇ ਵਿੱਚ ਐਜ਼ ਏ ਫਿਊਲ ਯੂਜ਼ ਹੁੰਦੇ ਆ। ਤੇ ਇਹ ਪੈਲਟ ਬਣਨ ਨਾਲ ਇੱਕ ਤਾਂ ਕਿਸਾਨਾਂ ਦੇ ਖੇਤਾਂ 'ਚੋਂ ਪਰਾਲੀ ਸੰਭਲ ਜਾਂਦੀ ਹੈ, ਦੂਸਰਾ ਇਹ ਜਿਹੜਾ ਫਿਊਲ ਹੈ ਇਹ green fuel as a use ਹੁੰਦਾ ਹੈ ਭੱਠੀਆਂ ਦੇ ਵਿੱਚ ਤੇ ਬੋਇਲਰਸ ਦੇ ਵਿੱਚ।
ਹਰਪ੍ਰੀਤ ਕੌਰ ਦੇ ਪਤੀ ਰਾਮ ਸਿੰਘ ਆਪਣੇ ਇਸ ਸਫਲ ਕਾਰੋਬਾਰ ਦਾ ਸਿਹਰਾ ਆਪਣੀ ਪਤਨੀ ਨੂੰ ਦਿੰਦੇ ਨੇ।
ਮੇਰਾ ਮੈਰਿਜ ਹੋਈ ਹੈ ਜੀ, ਮੈਂ ਮਜ਼ਦੂਰੀ ਕਰਦਾ ਸੀ ਤੇ ਹਲਕੀ ਫੁਲਕੀ ਖੇਤੀਬਾੜੀ ਵੀ ਕਰਦੇ ਸੀਗੇ, ਪਾਪਾ ਜੀ ਨਾਲ ਕੰਮ ਕਰਾਉਂਦੇ ਸੀਗੇ। ਮੇਰੇ ਘਰ ਵਾਲੀ ਨੇ ਵੀ ਮਜ਼ਦੂਰੀ ਨਾਲ ਕਰੀ ਹੈ ਜੀ, ਮੇਰੇ ਬਹੁਤ ਹੈਲਪ ਕਰਾਈ ਹੈ ਇਹਨਾਂ ਨੇ ਮੈਨੂੰ ਉੱਪਰ ਉੱਠਣ 'ਚ ਜੀ।
ਤੇ ਉਦੋਂ ਬਾਅਦ ਮੈਂ ਉੱਥੇ ਫੈਕਟਰੀ ਦੇ ਵਿੱਚ ਫੋਰਮੈਨੀ ਸਿੱਖ ਗਿਆ ਜੀ। ਉਸ ਤੋਂ ਬਾਅਦ ਘਰਦਿਆਂ ਨੇ ਵੀ ਇੱਕ ਦੋ ਵਾਰੀ ਫੈਕਟਰੀ 'ਚ ਜਾ ਕੇ ਦੇਖਿਆ ਮੈਨੂੰ ਕੰਮ ਕਰਦੇ ਨੂੰ ਵੀ ਇਹਨਾਂ ਨੇ ਅਸੀਂ ਘਰੇ ਬੈਠ ਕੇ ਮਨ ਬਣਾਇਆ ਵੀ ਜਾਂ ਤੂੰ ਸਾਰਾ ਕੰਮ ਕਰ ਲੈਂਦਾ ਅਰ ਇਹ ਚੀਜ਼ ਬਾਰੇ, ਬਾਇਓਮਾਸ ਬਾਰੇ ਸਾਰੀ ਤੈਨੂੰ ਨੌਲੇਜ ਹੈ, ਵੀ ਕਿਉਂ ਨਾ ਆਪਾਂ ਆਪਦਾ ਕੰਮ ਕਰ ਲਈਏ ਜੀ। ਉਸ ਟਾਈਮ ਮਿਹਨਤ ਕਰਕੇ ਪੈਸਾ ਪੈਸਾ ਜੋੜ ਕੇ ਆ ਕੇ ਸਾਨੂੰ ਜਗ੍ਹਾ ਦੇਖਦੇ ਰਹੇ, ਗੋਹਾਣੇ ਜਗ੍ਹਾ ਮਿਲ ਗਈ ਜੀ, ਬਹੁਤ ਪਰਫੈਕਟ ਜਗ੍ਹਾ ਤੇ, ਤੇ ਉਰੇ ਆ ਕੇ ਕੰਮ ਕਰਿਆ ਜੀ।